ਦੇਖੋ ਜੀ, ਜਿਹੜੀ ਘੁੜੰਮਾ ਦੇ ਵਿੱਚ ਸੇਵਾ ਚੱਲ ਰਹੀ ਆ ਜੀ, ਕਿੰਨੇ ਟਰੈਕਟਰ ਜਿਹੜੇ ਲੱਗੇ ਹੋਏ ਆ ਜੀ ਵਿੱਚ ਸੇਵਾ ਦੇ, ਤੇ ਖਾਲਸਾ ਏਡ ਜਿਹੜੀ ਡੀਜ਼ਲ ਪਾ ਪਾ ਕੇ ਦੇ ਰਹੀ ਹੈ ਤੇ ਬਹੁਤ ਵੱਡੀ ਸੇਵਾ ਹੈ ਜੀ ਇਲਾਕੇ ਦੇ ਵਿੱਚ, ਮਾਝੇ ਦੇ ਏਰੀਏ ਦੇ ਵਿੱਚ ਜੀ। ਤੇ ਹੋਰ ਵੀਰਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਜੀ, ਵੱਧ ਤੋਂ ਵੱਧ ਟਰੈਕਟਰ ਮਾਝੇ ਦੇ ਵਿੱਚ ਲੈ ਕੇ ਪਹੁੰਚੋ, ਜਿਹੜੀਆਂ ਜ਼ਮੀਨਾਂ ਪੱਧਰੀਆਂ ਕਰਨ ਵਾਲੀਆਂ ਰਹਿੰਦੀਆਂ ਨੇ ਜੀ। ਹਰੀਕੇ ਤੋਂ ਲੈ ਕੇ ਮੁੱਠਿਆਂ ਵਾਲੇ ਤੱਕ ਬਾਈ ਜੀ ਜ਼ਮੀਨਾਂ ਕਿਸਾਨਾਂ ਦੀਆਂ ਖਰਾਬ ਹੋ ਚੁੱਕੀਆਂ ਜੀ। ਤੇ ਇਹ ਜਿਹੜੀ ਸੇਵਾ ਚੱਲ ਰਹੀ ਹੈ ਜੀ, ਤੁਹਾਨੂੰ ਸਾਰੀ ਗੱਲਬਾਤ ਤੋਂ ਵੀਰਾਂ ਨਾਲੋਂ ਜਾਣੂ ਵੀ ਕਰਾਉਣੇ ਆ ਜੀ, ਜਿਹੜੀ ਇਹ ਸੇਵਾ ਕਿਹਦੀ ਖੇਤਾਂ ਦੇ ਵਿੱਚ ਚੱਲ ਰਹੀ ਹੈ ਤੇ ਕੀ ਹਾਲਾਤ ਨੇ ਕਿਸਾਨਾਂ ਦੇ ਹਿਸਾਬ ਨਾਲ ਵੀ ਕਣਕਾਂ ਵੀ ਜਿਹੜਾ ਬੀਜਣ ਦਾ ਸਮਾਂ ਲੰਘ ਚੁੱਕਾ ਹੈ ਤੇ ਫਿਰ ਵੀ ਜ਼ੋਰ ਲਾ ਰਹੇ ਆ ਵੀ ਚੱਲ ਕਿਤੇ ਪੱਧਰੀ ਹੋ ਜੇ ਜ਼ਮੀਨ ਤੇ ਚਾਰ ਮਣ ਦਾਣੇ ਆ ਜਾਣਗੇ ਹਨਾ ਖਾਣ ਪੀਣ ਜੋਗੇ। ਤੇ ਵੱਧ ਤੋਂ ਵੱਧ ਬਾਈ ਜੀ ਸਹਿਯੋਗ ਦਿਓ ਮਾਝੇ ਵਾਲੇ ਵੀਰਾਂ ਦਾ। ਵੇਖੋ ਜਿਹੜੇ ਕਿੰਨੇ ਜਿਹੜੇ ਟਰੈਕਟਰ ਆ ਜੀ ਇਹ ਚੱਲ ਰਹੇ ਆ, ਤੇ ਬਾਕੀ ਸਾਰੀ ਗੱਲਬਾਤ ਆਪਾਂ ਤੁਹਾਨੂੰ ਜਾਣੂ ਕਰਾਉਣੇ ਆ ਵੀਰਾਂ ਤੋਂ ਜੀ, ਤੇ ਕੀ ਗੱਲਬਾਤ ਕਰਦੇ ਆ ਜੀ। ਦੇਖ ਵੀਰ ਜੀ ਦੀ ਬਾਈ ਜੀ ਜ਼ਮੀਨ ਆ ਭਾਊ, ਕਿਵੇਂ ਕਹੀ ਦੇ ਨਾਲ ਵੀਰ ਲੱਗਾ ਜੀ। ਤੇ ਜਦੋਂ ਭਰਾਵਾਂ ਦੀਆਂ ਬਾਹਾਂ ਭਰਾ ਫੜ ਲੈਣ ਨਾ, ਤਾਂ ਵੱਡੇ ਵੱਡੇ ਭਾਵੇਂ ਕਿੰਨੀਆਂ ਮਰਜ਼ੀ ਮੁਸ਼ਕਲਾਂ ਆ ਜਾਣ। ਦੇਖੋ ਯੋਧਾ ਕਹੀ ਦੇ ਨਾਲ ਹੀ ਲੱਗਾ ਖੜਾ ਭਰਾ ਸਾਡਾ, ਵੇਖੋ ਕਿੰਨੀ ਮਿਹਨਤ ਕਰ ਰਿਹਾ ਹੈ ਜੀ ਤੇ ਜ਼ਮੀਨ ਪੱਧਰੀ ਕਰਨ ਵਾਸਤੇ ਵੇਖੋ ਕਿੰਨੀਆਂ ਮਿਹਨਤਾਂ ਵੀਰ ਕਰ ਰਹੇ ਆ ਜੀ ਮਾਝੇ ਵਾਲੇ, ਕਿਉਂਕਿ ਬਹੁਤ ਭਾਰੀ ਨੁਕਸਾਨ ਹੋਏ ਆ ਵੀਰਾਂ ਦੇ ਹੱਥੀਂ ਆਪ। ਦੇਖੋ ਕਹੀ ਦੇ ਨਾਲ ਵੀਰ ਖਿੱਚ ਰਿਹਾ ਵੀ ਚਲੋ ਜੇ ਕਿਤੇ ਆਪ ਵੀ ਨਾਲ ਲੱਗੇ ਆ ਹਨਾ। ਬਹੁਤ ਵੱਡੀ ਸੇਵਾ ਇਹਨਾਂ ਭਰਾਵਾਂ ਦੀ। ਵੀਰ ਜੀ ਆਪਣੀ ਜ਼ਮੀਨ ਹੈ ਜੀ, ਤੇ ਕੀ ਕਹਿਣਾ ਚਾਹੁੰਦੇ ਜਿਹੜੀ ਸੇਵਾ ਚੱਲ ਰਹੀ ਆ ਬਾਬਾ ਜੀ ਉਹਨਾਂ ਵੱਲੋਂ?
ਹਾਂਜੀ ਹਾਂਜੀ। ਬਹੁਤ ਬਹੁਤ ਧੰਨਵਾਦ ਬਾਬਿਆਂ ਦਾ, ਖਾਲਸਾ ਦਾ ਬਹੁਤ ਧੰਨਵਾਦ ਜੋ ਜੋ ਆ ਕੇ ਸਾਡੀਆਂ ਜ਼ਮੀਨਾਂ ਬਣਾਉਣਾ ਆ, ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਤੇ ਪਹਿਲੋਂ ਉਸ ਤਰ੍ਹਾਂ ਆਸ ਨਹੀਂ ਸੀ ਬਣਦੀ ਨਾ, ਅਜੇ ਅਠਾਸੀ ਵਾਲੀਆਂ ਕਈਆਂ ਦੀਆਂ ਪਈਆਂ ਬਣਨ ਵਾਲੀਆਂ ਬਿਲਕੁਲ ਹੈ ਨਾ।
ਕੋਈ ਆਸ ਨਹੀਂ ਹੈਗੀ, ਪਈਆਂ ਪਈਆਂ ਵਾ। ਇਹ ਖਾਲਸਾ ਦਾ ਬਹੁਤ ਬਹੁਤ ਧੰਨਵਾਦ।
ਤੇ ਕਦੀ ਪਹਿਲੋਂ ਇੰਨਾ ਪਾਣੀ ਆਇਆ ਜਿੰਨਾ ਅਠਾਸੀ 'ਚ ਵੇਖਿਆ ਨਹੀਂ ਪਹਿਲੀ ਵਾਰ ਜੀ?
ਨਾ ਜ਼ਿੰਦਗੀ ਨਹੀਂ ਕਿਤੇ ਵੇਖਿਆ, ਪਹਿਲੀ ਵਾਰ ਵੇਖਿਆ ਜੀ।
ਹਾਂਜੀ ਹਾਂਜੀ। ਤੇ ਪੇ ਜ਼ਮੀਨ ਪੂਰੀ ਮਿੱਟੀ ਵਾਲੀ ਸੀ ਆਹ ਜਿਹੜੀ ਥੱਲੇ ਹੈ ਨਾ, ਆਹ ਵੇਖੋ ਨੋਪੀ ਸੀ ਨਿਰੀ,
ਪੂਰੀ ਮਿੱਟੀ ਵਾਲੀ ਆ ਆ ਵੇਖੋ, ਆ ਮਿੱਟੀ ਏ, ਇਹ ਆਹ ਥੱਲੇ ਮਿੱਟੀ ਆ, ਉਹ ਇੰਨੀ ਰੇਤ ਚੜ ਗਈ ਨੀ।
ਕਿੰਨੀ ਰੇਤ ਚੜ ਗਈ ਆ ਹਿਸਾਬ ਨਾਲ ਪੰਜ ਫੁੱਟ ਦੇ ਲਗਭਗ ਜਿਹੜੀ ਰੇਤ ਪੈਲੀ ਦੇ ਬਾਈ ਜੀ।
ਤੇ ਵੀਰਾਂ ਨੂੰ ਬੇਨਤੀ ਆ, ਟਰੈਕਟਰਾਂ ਵੀਰਾਂ ਨੂੰ ਸਾਡੀ ਮਦਦ ਕਰੋ, ਸੇਵਾ, ਟਰੈਕਟਰ ਲੈ ਕੇ ਆਉਣ, ਤੇਲ ਖਾਲਸਾ ਵਾਲੇ ਪਾਉਣ ਆ, ਵੱਧ ਤੋਂ ਵੱਧ ਟਰੈਕਟਰ ਲੈ ਕੇ ਆਉਣ ਮੇਰੇ ਵੀਰ, ਕਰਕੇ ਸੇਵਾ ਕਰੋ, ਸਾਡਾ ਸਹਿਯੋਗ ਦਿਓ ਸਾਡਾ।
ਕਿਹੜੀ ਜਗ੍ਹਾ ਆਵੇ ਘੁੜੰਮਾ ਦੇ?
ਇਹ ਵੀਰ ਜੀ ਪਿੰਡ ਘੁੜੰਮਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਤੇ ਹਰੀਕੇ ਦਾ ਲਾਗੇ ਪਿੰਡ ਆ।
ਹਾਂਜੀ।
ਜੇ ਨਾਕੇ ਤੋਂ ਇਹਨੂੰ ਆ ਜਾਓ, ਨੰਬਰ ਸਰ ਇੱਥੇ ਸੰਪਰਕ ਕਰ ਲਿਓ।
ਸੱਤਰ ਅੱਠ ਸੱਤਰ ਇਕਤਾਲੀ ਛੇ ਪਚਾਸੀ ਦੇ ਸੰਪਰਕ ਕਰਿਓ ਤੇ ਵੀਰ ਵੱਧ ਤੋਂ ਵੱਧ ਸਹਿਯੋਗ ਕਰੋ, ਇੱਥੇ ਟਰੈਕਟਰ ਲੈ ਕੇ ਪਹੁੰਚੋ, ਸੇਵਾ ਕਰੋ। ਟੁੱਟ ਭੱਜ ਖਾਲਸਾ ਢਿੱਲੋਂ ਆ, ਤੇਲ ਖਰਚਾ ਸਭ ਕੁਝ, ਆਉਣ ਜਾਣ ਦਾ ਤੇਲ ਵੀ ਦੇਣਗੇ ਖਾਲਸਾ ਵਾਲੇ।
ਵਾਹ ਜੀ ਵਾਹ। ਜਿਹੜਾ ਘਰੋਂ ਪਾ ਕੇ ਤੁਰਨਾ ਬਾਈ ਜੀ, ਉਹ ਵੀ ਮੱਚਾ।
ਹਾਂ, ਉਹ ਵੀ ਦੇਣਗੇ, ਆਉਣ ਜਾਣ ਦਾ ਵੀ ਤੇਲ ਦੇਣਗੇ ਖਾਲਸਾ ਵਾਲੇ।
ਵਾਹ ਜੀ ਵਾਹ। ਵੀ ਇਹ ਨਾ ਸੋਚੇ ਵੀ ਕਿਤੇ ਮੇਰਾ ਰਾਹ ਦੇ ਵਿੱਚ ਮੱਚ ਜੂ ਹਨਾ।
ਹਾਂਜੀ ਹਾਂਜੀ ਹਾਂਜੀ, ਤੇਲ ਦਾ ਵੀ ਖਰਚਾ ਦੇਣਗੇ।
ਤੇ ਕਿਵੇਂ ਤੁਸੀਂ ਕਹੀ ਦੇ ਨਾਲ ਹੀ ਕਰਾਂ ਡੱਟੀ ਖਲੇ ਜੀ?
ਇਹ ਨਾ ਵੱਟਾਂ ਵੱਟਾਂ ਕੱਢ ਰਹੇ, ਵੱਟਾਂ ਆਪਣੀਆਂ ਜ਼ਮੀਨ ਦੀਆਂ ਵੱਟਾਂ ਵੱਟਾਂ ਹੀ।
ਅੱਛਾ ਅੱਛਾ, ਵਟਾਂ ਸੀ ਤੇ। ਬਿਲਕੁਲ ਜੀ ਬਿਲਕੁਲ। ਵੇਖੋ ਬੜੀ ਮਿਹਨਤ ਕਰ ਰਹੇ ਵੀਰ ਸਾਡੇ, ਪੂਰੀ ਤਰ੍ਹਾਂ ਡਟੇ ਖੜੇ ਆ ਭਰਾ ਸਾਡੇ। ਤੇ ਵੀਡੀਓ ਕਰੋ ਵੱਧ ਤੋਂ ਵੱਧ ਸ਼ੇਅਰ, ਤੇ ਖਾਲਸਾ ਏਡ ਦਾ ਬਾਈ ਜੀ ਬਹੁਤ ਸਹਿਯੋਗ ਆ।
ਹਾਂ, ਦਵਾ ਨਹੀਂ ਭਰਾ।
ਕੀ ਕਿਸਾਨ ਵੀਰ ਖੜਿਆ ਜੀ, ਇਹਨਾਂ ਕੋਲੋਂ ਆਪਾਂ ਸਾਰੀ ਗੱਲਬਾਤ ਜਾਣਦੇ ਆ ਜੀ। ਜਿਹੜਾ ਮਾਝੇ ਦੇ ਵਿੱਚ ਬਾਈ ਜੀ ਜ਼ਮੀਨਾਂ ਖਰਾਬ ਹੋਈਆਂ ਜੀ, ਚੰਗੀਆਂ ਭਲੀਆਂ ਪੱਧਰੀਆਂ ਝੋਨੇ ਵਾਲੀਆਂ ਜ਼ਮੀਨਾਂ ਬਾਈ ਜੀ ਰੇਤਾ ਪੈ ਗਈ ਆ, ਸੱਤ ਸੱਤ ਫੁੱਟ ਕਈਆਂ ਜ਼ਮੀਨਾਂ ਤੇ ਰੇਤਾ ਚੜ ਚੁੱਕੀ ਹੈ ਜੀ। ਤੇ ਜਿਹੜੇ ਖੰਭੇ ਟਰਾਂਸਫਾਰਮਰ, ਜਿਹੜੀਆਂ ਬੱਤੀਆਂ ਲਾਈਟਾਂ ਸਭ ਗੁੱਲ ਹੋ ਚੁੱਕੀਆਂ ਜੀ। ਕੋਈ ਅਜੇ ਇਹਨਾਂ ਦਾ ਵਿਚਾਰਿਆਂ ਦਾ ਖੰਭਾ ਨਹੀਂ ਕੋਈ ਸਿੱਧਾ ਕੀਤਾ ਵੀ ਅਜੇ ਜ਼ਮੀਨਾਂ ਹੀ ਪੱਧਰੀਆਂ ਕੀਤੀਆਂ ਜਾ ਰਹੀਆਂ ਜੀ। ਤੇ ਗੱਲਬਾਤ ਜਾਣਦੇ ਆ ਵੀਰਾਂ ਨੂੰ ਕੀ ਦਿੱਕਤ ਆਉਂਦੀ ਹੈ ਜੀ। ਵੀਰ ਜੀ, ਕੀ ਨਾਂ ਹੈ ਜੀ ਆਪਣਾ ਤੇ ਕਿਵੇਂ ਚੱਲ ਰਿਹਾ ਕੰਮ ਇਸ ਸਹਿਯੋਗ ਨਾਲ ਕਿਹਨਾਂ ਦੇ ਚੱਲ ਰਿਹਾ ਜੀ?
ਬਾਜ ਸਿੰਘ ਜੀ। ਇਹ ਬਾਬੇ ਦੇ ਸੰਯੋਗ ਨਾਲ ਚੱਲ ਰਿਹਾ ਜੀ।
ਕਿਹੜੇ ਖਾਲਸਾ ਏਡ ਵਾਲੇ ਜੀ?
ਹਾਂ, ਖਾਲਸਾ ਵਾਲੇ ਬਾਬਾ ਸੁੱਖਾ ਹੁਣ ਦਿਹਾੜੀ ਵਾਲਾ, ਸਾਰੇ ਰਲ ਕੇ ਚੱਲਣ ਦੇ ਬਾਬੇ ਜੀ।
ਬਿਲਕੁਲ ਜੀ, ਟਰੈਕਟਰ 'ਤੇ ਸੇਵਾ ਭੇਜਦੇ ਹਨਾ।
ਹਾਂਜੀ, ਸੇਵਾ ਜੀ ਕੋ ਵੀਰ ਸੰਯੋਗ ਦੇ ਜਾਂਦੇ ਆ, ਟਰੈਕਟਰ ਆਏ ਆ, ਟਰੈਕਟਰਾਂ ਨਾਲ ਸੇਵਾ ਕਰਨ ਦੇ।
ਹਾਂਜੀ।
ਬੁਰੇ ਹਾਲ ਆ, ਵੇਖੋ ਮੰਦੇ ਹਾਲ ਆ ਸਾਰੇ ਬੰਨੇ ਕੀ ਬਣਿਆ ਵਾ।
ਤੇ ਹੋਰ ਵੀਰਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਵੀ ਸੇਵਾ ਦੇ ਵਿੱਚ?
ਸੇਵਾ ਸੇਵਾ ਸੰਯੋਗ ਦੋ ਸਾਰੇ, ਟਰੈਕਟਰ ਦੋ, ਕੋਈ ਤੇਲ ਪਾਣੀ ਕੋਈ ਦਵੇ, ਸੇਵਾ ਕਰਨ। ਤੇਲ ਨਾਲ ਹੀ ਚੱਲਦਾ ਕੰਮ, ਤੁਹਾਨੂੰ ਪਤਾ ਟਰੈਕਟਰ ਵੀ ਤੇਲ ਨਾਲ ਹੀ ਚੱਲਣੇ ਆ। ਹਾਂ, ਨਹੀਂ ਤੇ ਕਿੱਥੋਂ ਚੱਲਣਾ ਕੰਮ।
ਬਿਲਕੁਲ ਜੀ ਬਿਲਕੁਲ। ਮਹੀਨਾ ਡੇਢ ਮਹੀਨਾ ਹੋ ਗਿਆ ਨਾ ਚੱਲਦਿਆਂ ਨੂੰ ਜਦੋਂ ਦੇ?
ਡੇਢ ਮਹੀਨੇ ਤੋਂ ਜ਼ਿਆਦਾ ਹੋ ਗਿਆ ਜੀ, ਦੋ ਮਹੀਨੇ ਤੋਂ ਪਹਿਲਾਂ ਅਸੀਂ ਬੰਨ ਦੇ ਪਾਣੀ ਨਾਲ ਹੀ ਖਪ ਗਏ ਆ ਬੰਨ ਦੇ, ਤੇ ਨਹੀਂ ਕੰਮ ਚੱਲਿਆ।
ਜ਼ਿਆਦਾ ਹੋ ਗਿਆ ਨਾ। ਹਾਂਜੀ ਹਾਂਜੀ।
ਝੋਨੇ ਸੀ ਬਹੁਤ ਵਧੀਆ, ਪੈਲੀ ਸੀ ਇੱਥੇ ਬੜੀ ਸੁੰਦਰ ਪੈਲੀ ਸੀ, ਪਰ ਨਹੀਂ ਕੋਈ ਹਾਲੇ ਦਾ ਕੋਈ ਸਾਰ ਨਹੀਂ ਕਿ ਆਪਦੇ ਬਾਬੇ ਜਾਂ ਆਪਣਾ ਪਿੰਡ ਹੀ ਕਰਨ ਦਿਆ ਵਿਚਾਰੇ ਰੋਟੀ ਪਾਣੀ ਜਾਂ ਫੁਲਕਾ ਪਾਣੀ।
ਖਾਲਸਾ ਏਡ ਵਾਲੀ ਹੈ ਨਾ, ਡੀਜ਼ਲ ਦੀ ਸੇਵਾ ਸਾਰੀ।
ਖਾਲਸਾ ਐਡ ਵਾਲੇ ਚੱਲਣ ਦਿਆ ਵਾ ਜੀ, ਜੀ ਸੇਵਾ ਕਰਨ ਦਿਆ।
ਬਿਲਕੁਲ ਜੀ ਬਿਲਕੁਲ। ਤੇ ਜੇ ਟਰੈਕਟਰ ਵੱਧ ਤੋਂ ਵੱਧ ਜ਼ਰੂਰਤ ਆ ਜੀ।
ਟਰੈਕਟਰ ਤੋਂ ਬਾਅਦ ਤੋਂ ਬਾਅਦ ਸੰਯੋਗ ਵੀਰ ਦੇ ਦਿੰਦਾ ਆ, ਚਲੋ ਸੰਯੋਗ ਦੇਣਾ ਵੀ ਚਾਹੀਦਾ ਵਾ।
ਤੇ ਜਿਹੜਾ ਬੰਨ ਟੁੱਟਾ ਜੀ, ਇਸ ਤੋਂ ਕਿੰਨੀ ਕੁ ਦੂਰ ਹੈ ਜੀ?
ਉਹ ਹੈ ਤੇ ਡੇਢ ਕਿਲੋਮੀਟਰ ਹੈ।
ਘੜੋਮ ਏਰੀਏ ਤੋਂ ਹੈ ਨਾ।
ਹਾਂ, ਘੜੋਮ ਏਰੀਏ ਤੋਂ ਬਹੁਤ ਮੰਦੇ ਹਾਲ ਆ, ਘੜੋਮ ਪਰਲੇ ਬੰਨੇ ਵਿਚਾਰਾ ਖਤਮ ਹੋਇਆ ਵਾ, ਉਧਰ ਵੀ ਝੋਨੇ ਖਤਮ ਹੋਏ, ਕੁੱਤੀ ਵਾਲਾ ਪਿੰਡ ਸਾਰਾ ਗਾਂ ਡੂਮ ਵਾਲਾ ਬਹੁਤ ਮਾਰ ਕੀਤੀ ਆ।
ਬਿਲਕੁਲ ਜੀ, ਕਾਫੀ ਮਾਰ ਕੀਤੀ ਪਾਣੀ ਨੇ। ਬਿਲਕੁਲ ਜੀ। ਤੇ ਇਹ ਜ਼ਮੀਨਾਂ ਕਿਵੇਂ ਸੀ ਪਹਿਲੋਂ ਜਿਹੜੀਆਂ ਦੇ?
ਇਹ ਤਾਂ ਬਹੁਤ ਵਧੀਆ ਸੁੰਦਰ ਝੋਨੇ ਵਾਲੀਆਂ ਇਹ ਤੇ
ਬਹੁਤ ਵਧੀਆ ਜੀ ਜੀ ਝੋਨੇ ਲੱਗਦੇ ਸੀ, ਬਹੁਤ ਵਧੀਆ ਝੋਨੇ ਲੱਗਦੇ ਸੀ ਤੇ ਹੁਣ ਰੇਤਾ ਚੜ ਗਈ ਆ।
ਹਾਂਜੀ ਹਾਂਜੀ।
ਹੁਣ ਕਣਕ ਦੇ ਕਣਕ ਦਾ ਤੇ ਕੀ ਪੱਠੇ ਬੀਜਣ ਜੋਗੇ ਨਹੀਂ ਹੈਗੇ ਥਾਂ।
ਕਣਕ ਵੀ ਨਹੀਂ ਬੀਜੀ ਗਈ ਤੇ ਕਣਕ ਵੀ ਨਹੀਂ ਬੀਜੀ।
ਅੱਛਾ, ਵੀ ਪੱਠੇ ਵੀ ਪੱਠੇ ਪੁੱਠੇ ਬੀਜੇ ਕਿ ਨਹੀਂ ਅਜੇ?
ਨਹੀਂ ਜੀ ਵੀਰ ਜੀ।
ਵੀ ਬੁਰੇ ਹਾਲਾਤ, ਕੋਈ ਜ਼ਮੀਨ ਹੀ ਨਹੀਂ ਹੈ ਨਾ।
ਹਾਂ, ਜ਼ਮੀਨ ਹੁਣ ਆਹੀ ਆ, ਤੁਹਾਨੂੰ ਵੇਖ ਲਓ ਤੁਸੀਂ ਇੱਧਰ ਟਰੈਕਟਰ ਚੱਲਣ ਦਾ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਕੀ ਹੁਣ ਮੰਗ ਆਪਾਂ ਕੀ ਸਰਕਾਰ ਨੇ ਕੀਤਾ ਕੁਝ ਅਜੇ ਕੋਈ ਸਹਿਯੋਗ ਦਿੱਤਾ ਜੀ?
ਨਾ ਜੀ, ਕੁਛ ਨਹੀਂ ਕੀਤਾ ਜੀ।
ਅਜੇ ਕੋਈ ਸਾਰ ਲੈਣ ਨਹੀਂ ਪਹੁੰਚੀ?
ਨਾ ਨਾ, ਕੋਈ ਨਹੀਂ, ਨਾ ਕੋਈ ਮੰਤਰੀ, ਨਾ ਕੋਈ ਨਹੀਂ ਗਾ।
ਕੋਈ ਮੁਆਵਜ਼ਾ ਮੁਆਵਜ਼ਾ ਮਿਲਿਆ ਕਿ ਨਹੀਂ ਅਜੇ?
ਨਾ ਹੀ ਨਾ ਲੈ ਵੀਰ, ਇੱਕ ਰੁਪਈਆ ਨਹੀਂ ਮਿਲਿਆ।
ਅਜੇ ਤੱਕ ਨਹੀਂ ਮਿਲਿਆ?
ਨਾ ਨਾ, ਨਾ ਕੋਈ ਤਹਿਸੀਲਦਾਰ ਗੱਲ ਸੁਣਦਾ, ਨਾ ਕੋਈ ਪਟਵਾਰੀ ਸੁਣਦਾ, ਕੋਈ ਨਹੀਂ ਸੁਣਦਾ।
ਕਈਆਂ ਦੇ ਖਾਤਿਆਂ 'ਚ ਕਿਵੇਂ ਆ ਗਏ? ਕਈਆਂ ਦੇ ਵੀ ਖਾਤਿਆਂ 'ਚ ਆਏ ਵੀ ਆ।
ਉਹ ਤੇ ਜੀ ਤਗੜੇ ਮਾੜੇ ਦੀ ਗੱਲ ਹੋ ਜਾਂਦੀ ਹੈ ਨਾ।
ਆ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਜੇ ਉਹਨਾਂ ਦਾ ਤੇ ਜਿਹੜੇ ਖੜੀਆਂ ਫਸਲਾਂ ਵਾਲੇ ਲੈ ਗਏ।
ਉਹਨਾਂ ਨੂੰ ਨਹੀਂ ਮਿਲੇ, ਜਿਹੜੇ ਖੜੀਆਂ ਫਸਲਾਂ ਵਾਲੇ ਉਹ ਲੈ ਗਏ ਆ।
ਬਿਲਕੁਲ ਜੀ ਬਿਲਕੁਲ, ਖੜੀਆਂ ਫਸਲਾਂ ਵਾਲੇ ਵੀਰ ਦੱਸਦਾ ਵੀ ਬਹੁਤ ਵਧੀਆ।
ਹਾਂਜੀ
ਤੇ ਹੋਰ ਕੋਈ ਮੰਗ ਕਰਦੇ ਜੇ ਕਿ ਲੋਕਾਂ ਕੋਲੋਂ, ਜਨਤਾ ਕੋਲੋਂ, ਕਿਉਂਕਿ ਬਹੁਤ ਜ਼ਿਆਦਾ ਜ਼ਰੂਰਤ ਹੈ ਇੱਥੇ ਟਰੈਕਟਰਾਂ ਦੀ, ਜੇ ਬਹੁਤ ਜ਼ਮੀਨ ਪੱਧਰੀ ਰਹਿੰਦੀ ਹੈ।
ਹਾਂਜੀ, ਮੰਗ ਇਹੋ ਹੀ ਆ ਵੀਰ ਭਰਾਵਾਂ ਨੂੰ ਵੀ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ, ਟਰੈਕਟਰ ਦਿੱਤੇ ਜਾਣ, ਕੋਈ ਡੀਜ਼ਲ ਦਿੱਤਾ ਜਾਵੇ, ਜਿਵੇਂ ਕਿਸੇ ਦੀ ਸ- ਸਰਦਾ ਹੋਵੇ ਵੀਰ ਮੇਰੇ ਭਰਾ ਕਰਨ।
ਕੋਈ ਡੀਜ਼ਲ ਦਿੱਤਾ ਜਾਵੇ।
ਹਾਂ ਹਾਂਜੀ, ਹਰ ਇੱਕ ਸੰਯੋਗ, ਜਿਹਦੇ ਕੋਲ ਟਰੈਕਟਰ ਉਹ ਟਰੈਕਟਰ ਲੈ ਆਵੇ, ਕੋਈ ਵੀ ਆ ਆ ਜਿਹੜਾ ਵੀਰ ਭਰਾ ਸਹਿਯੋਗ ਦੇਣ।
ਬਿਲਕੁਲ ਜੀ, ਜਿਸ ਤਰ੍ਹਾਂ ਵੀ ਹਰ ਇੱਕ ਸਹਿਯੋਗ ਦੇਣਾ ਚਾਹੀਦਾ। ਵਾਹ ਜੀ ਵਾਹ, ਬਹੁਤ ਵਧੀਆ ਵੀਰ ਨੇ ਗੱਲ ਦੱਸੀ ਜੀ।
ਹਾਂਜੀ।
ਤੇ ਕਿੰਨਾ ਜਿਹੜਾ ਪਹਿਲੋਂ ਰਕਬਾ ਕਾਫੀ ਪੱਧਰੀ ਕਰ ਚੁੱਕੇ ਜ਼ਮੀਨ ਹੈ ਨਾ?
ਹਾਂ ਜੀ, ਮਹੀਨਾ ਡੇਢ ਮਹੀਨਾ ਹੋ ਗਿਆ ਚੱਲਣ ਦਿਆ ਟਰੈਕਟਰ।
ਹਾਂਜੀ ਹਾਂਜੀ, ਬੜੀ ਤਗੜੀ ਸੀ।
ਹਾਂ, ਉੱਧਰ ਕਰਦੇ ਰਹੇ, ਹੁਣ ਇੱਧਰੋਂ ਲੱਗੇ, ਹੁਣ ਆਹ ਕਰਨਗੇ।
ਤੇ ਆਪਾਂ ਹੁਣ ਜਦੋਂ ਕਿਤੇ ਜ਼ਮੀਨ ਵਾਹੀਏ, ਏਕੜ ਵਾਹੀਏ ਤੇ ਹੱਥ ਲੱਗ ਜਾਂਦੇ ਆ ਵੀ ਖਰਚਾ ਇੰਨਾ ਹੋ ਜਾਂਦਾ ਹੈ ਨਾ। ਤੇ ਜਿਹੜਾ ਧੰਨ ਆ ਮੈਂ ਨਾ ਖਾਲਸਾ ਏਡ ਵਾਲੇ ਜਿਹੜਾ ਇੰਨਾ ਸਹਿਯੋਗ ਦੇ ਰਹੇ ਆ,
ਹਾਂਜੀ
ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤੇ ਜਨਤਾ ਨੂੰ ਨਾਲ ਦੇਣਾ ਚਾਹੀਦਾ ਆ। ਜਿਵੇਂ ਐਨ ਆਰ ਆਈ ਭਰਾ ਬੜੇ ਵੀਰ ਬੈਠੇ ਆ ਨਾ,
ਹਾਂਜੀ
ਰੁਪਈਆ ਰੁਪਈਆ ਵੀ ਸਹਿਯੋਗ ਕਰੀਏ ਤੇ ਚੁਰਾਸੀ ਕਰੋੜ ਦੇਵੀ ਦੇਵਤੇ ਆ ਬਾਈ ਜੀ, ਧੰਨ ਧੰਨ ਹੋ ਜਾਣੀ ਆ।
ਹਾਂਜੀ ਹਾਂਜੀ ਹਾਂਜੀ।
ਅਸੀਂ ਜ਼ਿਆਦਾ ਨਹੀਂ ਆਂਦੇ, ਇੱਕ ਇੱਕ ਹੀ ਪਾ ਦਿਓ।
ਜਿਆਦਾ ਜਿਹੜੇ ਐਨ ਆਰ ਆਈ ਉਹਨਾਂ ਨੂੰ ਕਰਨੀ ਚਾਹੀਦੀ ਮਦਦ, ਵੇਖਣਾ ਚਾਹੀਦਾ ਭੈਣ ਭਰਾਵਾਂ ਜਿਹੜੇ ਬਾਹਰ ਮੁੰਡੇ ਆਪਣੇ ਮਦਦ ਕਰਨ ਵੇਖ ਕੇ ਕਿ ਆ ਹਾਂਜੀ ਕਿਸੇ ਨਾ ਕਿਸੇ ਭੈਣ ਭਰਾ ਨਾਲ ਏਦਾਂ ਕਨੈਕਟ ਕਰਕੇ ਕੋਈ ਡੀਜ਼ਲ ਦਾ ਹੀ ਕੀਤਾ ਜਾਵੇ, ਡੀਜ਼ਲ ਹੀ ਲੱਗੀ ਜਾਂਦਾ, ਡੀਜ਼ਲ ਨਹੀਂ ਕੋਈ ਕਰਾਉਣ ਦਾ ਕੰਮ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਵੀ ਇੰਨਾ ਮੈਂ ਨਾ ਧੰਨ ਆ ਨਾ।
ਫਿਰ ਬਾਬਿਆਂ ਦਾ ਧੰਨਵਾਦ ਬਹੁਤ ਕਰਦਾ ਆ। ਹਾਂ, ਬਾਬਾ ਸੁੱਖਾ ਹੋਏ ਆਪਣੇ ਖਾਲਸਾ ਵਾਲੇ ਵੀ ਸਾਰੇ ਬਹੁਤ ਕਰਨ ਆ, ਉਹਨਾਂ ਦਾ ਹੀ ਕੰਮ ਆ ਵਿਚਾਰੇ ਬਾਬਿਆਂ ਦਾ ਹੀ ਜਿਹੜਾ।
ਬਿਲਕੁਲ ਜੀ ਬਿਲਕੁਲ, ਬੜੀ ਬਿਲਕੁਲ ਜੀ ਬਿਲਕੁਲ। ਦੇਖੋ ਜੀ, ਨਾਲ ਸਰਹਾਲੀ ਸਾਹਿਬ ਵਾਲੇ ਬਾਬਾ ਜੀ ਸੁੱਖਾ ਸਿੰਘ ਹੋਣੀ, ਉਹਨਾਂ ਦੀ ਵੀ ਸੇਵਾ ਟਰੈਕਟਰਾਂ ਦੀ ਨਾਲ ਚੱਲਦੀ ਹੈ ਜੀ, ਟਰੈਕਟਰਾਂ ਦਾ ਸਹਿਯੋਗ ਦਿੰਦੇ ਆ ਜੀ। ਤੇ ਬਹੁਤ ਧੰਨਵਾਦ। ਵੇਖੋ ਕਿੰਨੇ ਜਿਹੜੇ ਟਰੈਕਟਰ ਚੱਲ ਰਹੇ ਤੇ ਅਜੇ ਵੀ ਟਰੈਕਟਰਾਂ ਦੀ ਬਾਈ ਜੀ ਬਹੁਤ ਜ਼ਿਆਦਾ ਜ਼ਰੂਰਤ ਆ ਜੀ। ਵੱਧ ਤੋਂ ਵੱਧ ਵੀਰ ਟਰੈਕਟਰ ਲੈ ਕੇ ਪਹੁੰਚੋ ਸੇਵਾ ਦੇ ਵਿੱਚ ਜੀ। ਤੇ ਨਾਲ ਹੀ ਆ ਵੇਖੋ ਸਾਰਾ ਚਾਹ ਪਾਣੀ ਦਾ ਪੂਰਾ ਪ੍ਰਬੰਧ ਆ ਤੇ ਵੀਰ ਸਾਰੇ।